ਪਹਿਲਾਂ ਜਦੋਂ ਕਿਤੇ ਵੀ ਅੱਗ ਲੱਗਦੀ, ਸਭ ਤੋਂ ਪਹਿਲਾਂ ਬਿਜਲੀ ਤੇ ਤਾਰਾਂ ਫੂਕਦੀਆਂ ਸਾਡੇ ਫਾਈਟਰ ਨੂੰ ਸਭ ਤੋਂ ਪਹਿਲੀ ਪ੍ਰੋਬਲਮ।
ਡਿਜ਼ਾਸਟਰ ਮੈਨੇਜਮੈਂਟ ਦੇ ਫੰਡ ਚੋਂ ਲੈ ਆਈਆਂ ਸਰ ਸਾਰੀਆਂ ਚੀਜ਼ਾਂ।
ਇਹ ਸਰ ਸਭ ਤੋਂ ਵੱਡਾ ਵੱਡਾ ਟੂਲ ਸਾਬਿਤ ਹੁੰਦਾ ਉਸ ਟਾਈਮ ਵੀ, ਜਦੋਂ ਸਾਡੇ ਫਾਈਟਰ ਨੂੰ ਦੇਖਣ ਵਿਜ਼ੀਬਿਲਟੀ ਵਾਸਤੇ ਮਿਲ ਜਾਏ ਸਰ, ਫਾਈਟ ਕਰਨ ਦਾ ਮੌਕਾ ਮਿਲ ਜਾਏ ਜੀ। ਇਹ ਸਰ ਇਹ 'ਚ ਤਿੰਨ ਚਾਰ ਉਹ ਹੈਗੇ ਸਰ, ਇਹ ਆਪਾਂ ਜਨਸੈਟ ਤੋਂ ਵੀ ਚਲਾ ਸਕਦੇ ਹਾਂ, ਏਸੀ ਪਾਵਰ ਤੋਂ ਵੀ। ਮੋਰ ਓਵਰ ਸਰ ਸਿੰਗਲ ਫੇਜ਼ ਵੀ ਹੋ ਜਾਂਦਾ, ਓਮਨੀ ਫੇਜ਼ ਵੀ ਹੋ ਜਾਂਦਾ ਜੀ। ਇੱਧਰੋਂ ਹੋ ਗਏ ਜੀ, ਇਹ ਆਪਾਂ ਉਹ ਕਰਕੇ ਜੀ, ਜੇ ਇੱਕ ਪਾਸੇ ਕਰਨਾ ਤਾਂ ਇੱਕ ਪਾਸੇ ਹੋ ਜੂਗਾ ਸਰ, ਫਲੱਡ ਲਾਈਟ ਐਦਾਂ ਜੀ। ਸਿੰਗਲ ਫੇਜ਼ ਕਰਕੇ ਤਾਂ ਇਹ ਐਦਾਂ ਹੋ ਜਾਂਦਾ ਸਰ। ਇਹ ਪਾਰਟਿਕੂਲਰ ਐਂਗਲ ਤੇ ਆਪਾਂ ਇਹਨੂੰ ਸਾਰਾ ਯੂਟਿਲਾਈਜ਼ ਕਰ ਸਕਦੇ ਸਰ, ਇਹ 4 ਮੀਟਰ ਦੀ ਹਾਈਟ।
ਬਹੁਤ ਵਧੀਆ। ਕਿੰਨੀ ਹਾਈਟ? 4 ਮੀਟਰ।
ਸਰ, ਇਹ ਥੋੜਾ ਸੋਫਿਸਟੀਕੇਟਡ ਅੱਛਾ ਹੈ, ਬਰੀਫ ਕਰੋ ਜੀ ਸਰ ਸਾਥ ਸਾਥ।
Life detector equipment, sir. Life detector basically in case of ਕੋਈ ਵੀ ਬਿਲਡਿੰਗ ਕੋਲੈਪਸ ਹੁੰਦੀ ਹੈ, ਬਿਲਡਿੰਗ ਸਟਰਕਚਰ ਗਿਰਦਾ ਹੈ, ਤਾਂ ਉਸ ਦੇ ਵਿੱਚ ਇਹ ਲਾਈਫ ਡਿਟੈਕਟਰ ਜਿਹੜਾ ਹੈਗਾ, 6 ਸੈਂਸਰਸ ਨੇ ਸਰ ਪਾਰਟਿਕੂਲਰਲੀ, ਜਿਹੜੇ ਕਿ ਡਿਟੈਚੇਬਲ ਹੈ। ਅਗਰ ਨੀਚੇ ਕੋਈ ਵੀ ਦੱਬਿਆ ਹੋਇਆ ਹੈ, ਉਸ ਨੂੰ ਆਪਾਂ ਸੇਵ ਕਰਨਾ, ਤਾਂ ਕੋਈ ਵੀ ਆਵਾਜ਼ ਲਗਾਏਗਾ ਜਾਂ ਕੁਝ ਵੀ ਸੈਂਸ ਕਰੇਗਾ, ਤਾਂ ਉਹ ਪਾਰਟਿਕੂਲਰ ਸੈਂਸਰ ਦੇ ਉੱਪਰ ਆਪਾਂ ਨੂੰ ਪਾਰਟਿਕੂਲਰ ਏਰੀਆ ਆਇਡੈਂਟੀਫਾਈ ਹੋ ਜਾਏਗੀ। ਪਾਰਟਿਕੂਲਰ ਏਰੀਆ ਆਇਡੈਂਟੀਫਾਈ ਹੋਣ ਦੇ ਬਾਅਦ ਸਰ, ਆਪਣੇ ਕੋਲੇ ਸਰਚ ਕੈਮਰਾ ਹੈਗਾ। ਆਪਾਂ ਸਰਚ ਕੈਮਰਾ ਦੇ ਵਿਦ ਮੋਨੀਟਰ ਉਸ ਪਾਰਟਿਕੂਲਰ 126 ਡਿਗਰੀ ਰੋਟੇਸ਼ਨਲ ਹੈ ਸਰ, ਲੈਫਟ ਐਂਡ ਰਾਈਟ ਦੋਨੋਂ, ਬੋਥ ਸਾਈਡ। ਸੋ ਪਾਰਟਿਕੂਲਰ ਆਪਾਂ ਏਰੀਆ ਨੂੰ ਆਇਡੈਂਟੀਫਾਈ ਕਰਕੇ ਉਸ ਵਿਕਟਮ ਦੇ ਬਾਰੇ ਆਪਾਂ ਜਾਣ ਸਕਦੇ ਹਾਂ ਵੀ ਕਿੰਨੇ ਵਿਕਟਮਸ ਅੰਦਰ ਹੈਗੇ ਨੇ। ਸੋ ਉਸ ਏਰੀਆ ਨੂੰ ਕਲੀਅਰ ਕਰਕੇ with the help of combi tool ਅਸੀਂ ਉਸ ਨੂੰ ਲਿਫਟ ਕਰ ਸਕਦੇ ਹਾਂ। ਇਹ in case of earthquake, in case of explosion, ਜਿੱਦਾਂ ਵੀ ਹੁਣ ਵਾਰ ਦੀ ਸਿਚੁਏਸ਼ਨ ਹੋ ਗਈ, ਤਾਂ ਇਸ ਲਈ very. So all the fire services ਸਾਰੀਆਂ ਇਹਨੂੰ ਯੂਜ਼ ਕਰਦੀਆਂ sir world wide. Is a made in US product.
Very good.
So extendable ਹੈ।
ਕਿੰਨੇ ਨੇ ਆਪਣੇ ਕੋਲੇ?
6 ਸਰ, 6 ਲੈ ਸਰ।
6।
6 ਲੇਅਰ ਫਾਇਰ ਸੂਟ ਹੈ।
ਮੀਡੀਆ ਨੇ ਪਤਾ ਕਰਦੇ ਆ, ਮੀਡੀਆ ਵਾਲੇ ਕੈਮਰੇ ਕਰ ਲਿਆ ਉਹਨਾਂ?
ਸਰ, 6 ਲੇਅਰ ਫਾਇਰ ਸੂਟ ਹੈ। ਬੀਏ ਸੈੱਟ ਪਾ ਕੇ, ਇਹਨੂੰ ਉੱਪਰ ਦੀ ਪਾ ਕੇ ਅਸੀਂ ਅੱਗ ਦੇ ਨੇੜੇ ਜਾ ਸਕਦੇ ਹਾਂ, 700-800 ਟੈਂਪਰੇਚਰ ਦੇ ਨੇੜੇ। ਇਨ ਕੇਸ ਕੋਈ ਰੈਸਕਿਊ ਕਰਨਾ ਕੋਈ ਬੰਦਾ ਜਾਂ ਕੋਈ ਕਿਸੇ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਉਹਨੂੰ ਕਰ ਸਕਦੇ ਹਾਂ।
ਉਹਨੂੰ ਕਰ ਸਕਦੇ।
ਸਰ, ਕੰਕਰੀਟ ਵਗੈਰਾ ਕਟਿੰਗ ਤੇ ਜਿਵੇਂ ਰੈਸਕਿਊ ਕਰਨਾ, ਬਿਲਡਿੰਗ ਕੋਲੈਪਸ ਹੋ ਜਾਂਦੀ ਹੈ ਜਾਂ ਲੈਂਟਰ ਵਗੈਰਾ ਜਾਂ ਹਾਂ, ਇਹ ਸਾਰੇ ਕਟਰ।
ਤਾਂ ਕਟਰ ਨੇ ਸਾਰੇ?
ਇਹ ਸਰ ਚੇਨਸੋ ਹੈਗਾ, ਜਿਵੇਂ ਵੱਡੇ ਪੇੜ ਗਿਰ ਜਾਂਦੇ ਨੇ, ਉਹਨਾਂ ਨੂੰ ਕੱਟਣ ਲਈ ਹੁੰਦਾ।
ਜਿਵੇਂ ਕਿ ਰਸਤਾ ਬਲੌਕ ਹੋ ਜਾਂਦਾ ਸਰ।
ਹਾਂ, ਸਮਝ ਗਿਆ।
ਇਹ ਡਾਇਮੰਡ ਚੇਨਸੋ ਹੈਗੀ ਹੈ, ਜਿਵੇਂ ਵੱਡੇ ਪੱਥਰ ਦੇ ਸਲੈਬਸ ਹੁੰਦੇ ਨੇ, ਉਹਨਾਂ ਨੂੰ ਕੱਟਣ ਲਈ ਕੰਮ ਕੰਕਰੀਟ ਕੱਟਣ।
ਡਰਿਲ ਹੋ ਗਈ।
ਇਹ ਰੈਸੀਪ੍ਰੋਕੇਟਿੰਗ ਸੌ ਹੈਗੀ ਹੈ। ਇਹਦਾ ਆਪਣਾ ਪਾਈਪ ਕਟਰ ਵੀ ਹੁੰਦਾ ਹੈ, ਵੁੱਡ ਕਟਿੰਗ ਵੀ ਹੁੰਦੀ ਹੈ, ਮਤਲਬ ਛੋਟੀ ਛੋਟੀ ਬਿਲਡਿੰਗ ਵਿੱਚ ਆਈਟਮਾਂ ਜਿਹੜੀ ਹੁੰਦੀਆਂ ਨੇ।
ਜਾਂ ਅਨਾਉਂਸਮੈਂਟ ਵਾਲਾ ਹੋ ਗਿਆ।
ਤੇ ਸਰ, ਬੇਸਮੈਂਟ 'ਚ ਜਦੋਂ ਅੱਗ ਲੱਗਦੀ ਹੈ, ਧੂੰਆਂ ਭਰ ਜਾਂਦਾ ਜ਼ਿਆਦਾ ਜੀ। ਉਹਦੇ ਵਿੱਚੋਂ ਧੂੰਆਂ ਬਾਹਰ ਕੱਢਣ ਵਾਸਤੇ ਐਗਜ਼ੌਸਟ ਹੈ ਸਰ।
ਐਗਜ਼ੌਸਟ।
ਕੌਂਬੀ ਟੂਲ ਹੈਗਾ ਜੀ, ਕੌਂਬੀ ਟੂਲ ਹੈ ਕਟਿੰਗ ਐਂਡ ਸਪਰੈਡਿੰਗ ਵਾਸਤੇ। ਇਹ ਗੱਡੀ ਕੋਈ ਵੀ ਐਕਸੀਡੈਂਟ ਹੋ, ਕੋਈ ਵੀ ਟਰੱਕ ਔਨ ਰੋਡ ਸਾਈਡ ਤੇ।
ਡਿਊਲ ਕੰਮ ਕਰਦਾ ਸਰ ਇਹ।
ਮਲਟੀ ਗੈਸ ਡਿਟੈਕਟਰ ਹੈ, ਡਿਫਰੈਂਟ ਟਾਈਪ ਦੇ ਗੈਸ ਸ਼ੋ ਕਰਦਾ ਬਿਫੋਰ ਐਂਟਰਿੰਗ ਫਾਇਰ ਦਿੱਤਾ ਜਾ ਸਕਦਾ ਹੈ, ਡਿਟੈਕਸ਼ਨ ਬਤਾ ਦਿੰਦਾ ਹੈ।
ਕਾਰਬਨ ਮੋਨੋਆਕਸਾਈਡ ਦੀ ਕਮੀ। ਇਹ 6 ਗੈਸ, 4 ਗੈਸ ਹੋਣਾ ਕਿ 6 ਗੈਸ?
ਰਾਈਟ।
ये कंक्रीट डेमोलेशन हैमर है सर, ये दीवार वगैरह तोड़ने के लिए इसे यूज करते हैं।
ਬਿਲਡਿੰਗ ਕੋਲੈਪਸ ਹੋ ਜੀ ਸਰ ਉਹਦੇ ਵਾਸਤੇ।
ये कॉर्डलेस रिसीव है सर, बैटरी ऑपरेटेड। यहाँ पे डिफरेंट डिफरेंट ब्लेड लगा लेते हैं, वुड का, मेटल का। ये कॉर्डलेस सर्कुलर है सर, बिल्डिंग कोलैप्स हो जाती है तो स्लैब को उठाने के लिए सोरिंग वगैरह वुड का बनाते हैं, उसको कटिंग करने के लिए सीधे 16 इंच। ये एंगल कटर है सर, दीवार या दरवाजा काटने के लिए।
ਹੂੰ।
मल्टी ड्रिल बिट सेट है पूरा कंप्लीट, ऑल इन वन है।
ਹਾਂ, ਇਹ ਤਾਂ ਟੂਲ ਕਿਟ ਹੋ ਗਈ, ਟੂਲ ਕਿਟ ਹੋ ਜਾਂਦੀ।
हाँ जी, ये सर हमारा स्पाइन बोर्ड है जो आपका एक्सरे कंपैटिबल है। आपको इसमें आपका पेशेंट लेटा हुआ है, ये नहीं कि उसको उठा के दूसरे स्ट्रेचर पे डालना है, एक्सरे मशीन में लेकर के जाना है, आप इसी में ही आप जी एक्सरे कंपैटिबल।
इसी को इलेक्ट कीजिए।
ਇਧਰ
ਇਹ ਹੋਜ਼ ਯੂਜ਼ ਹੁੰਦੇ ਆ ਜਿਸ ਤਰ੍ਹਾਂ ਕੋਈ ਬਿਲਡਿੰਗ ਦੇ ਵਿੱਚ ਕੋਈ ਕੋਲੈਪਸ ਹੋ ਜਾਂਦਾ ਹੈ, ਉਦੋਂ ਉਠਾਉਣਾ ਵਗੈਰਾ। ਇਹ ਫਾਇਰ ਐਕਸਟਿੰਗੁਇਸ਼ਰ ਹੈ ਸਰ, ਬਹੁਤ ਹਾਈ ਕੁਆਲਿਟੀ ਦਾ ਫਾਇਰ ਐਕਸਟਿੰਗੁਇਸ਼ਰ ਹੈ, this is a big.
ਚਲੋ,
ਤੇ ਇਹ ਅਸੀਂ ਯੂਜ਼ ਕਰਦੇ ਹਾਂ ਬਲੈਂਕਟ, ਫਾਇਰ ਬਲੈਂਕਟ ਇਹਨੂੰ ਯੂਜ਼ ਜਿਸ ਤਰ੍ਹਾਂ ਕੋਈ ਜ਼ਿਆਦਾ ਕੋਈ ਵੱਡੀ ਸਾਲਵੇਜ ਸ਼ੀਟ ਨੂੰ ਅਸੀਂ ਅੱਗ ਲੱਗ,
ਸਾਲਵੇਜ ਸ਼ੀਟ ਹੈ ਸਰ, ਸਾਲਵੇਜ ਸ਼ੀਟ। ਜਦੋਂ ਕੋਈ ਅੱਗ ਲੱਗਦੀ ਹੈ ਉਸ
ਉਹਦੇ ਉੱਪਰ ਪਾ ਦੇਣੇ।
ਤੇ ਹਾਂਜੀ ਹਾਂਜੀ ਉਸ
ਸਮਾਨ ਨੂੰ ਢੱਕਣਾ ਪੈਂਦਾ ਜਿਹੜਾ ਜ਼ਰੂਰੀ ਸਮਾਨ ਹੁੰਦਾ, ਉਹ ਇਹਨਾਂ ਢੱਕ ਕੇ ਉਹ ਤੇ ਪਾਣੀ ਨਾ ਪਵੇ।
ਠੀਕ।
ਸਰ, ਇੱਕ ਵਾਰੀ ਫਲੈਗ ਆਫ ਕਰਕੇ ਫਿਰ ਤੁਸੀਂ 2 ਮਿੰਟ ਮੀਡੀਆ ਨੂੰ ਕਹਿ ਦੇਣਾ। ਸਰ, ਆਪਣਾ ਮੋਟਾ ਮੋਟਾ ਸਰ, ਇਹ ਅੱਜ ਆਪਾਂ 47 ਕਰੋੜ ਦਾ ਸਮਾਨ ਦੇ ਰਹੇ ਹਾਂ, 8 ਗੱਡੀਆਂ ਜਾ ਰਹੀਆਂ ਸਰ, ਜਿਹੜਾ ਤੁਸੀਂ ਫਲੈਗ ਆਫ ਕਰੋਗੇ ਔਰ ਟੋਟਲ ਸਰ 130 ਕਰੋੜ ਅਸੀਂ ਖਰਚਾਂਗੇ ਬਾਕੀ।
ਕਿਹੜੀ ਗੱਡੀ ਪਹਿਲੀ ਹੈ? ਨਿਕਲਨੇ ਦੋ ਗੱਡੀ ਦੇ। ਚਲੋ ਚਲੋ।
इधर।
ਮੈਨੂੰ ਪਤਾ।
ਠੀਕ ਹੈ ਸਰ। ਤੇ ਬਾਰਡਰ ਏਰੀਆ ਤੇ ਆਪਾਂ ਦੇ ਰਹੇ ਸਾਰੀਆਂ ਮੋਸਟਲੀ, ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਗੁਰਦਾਸਪੁਰ।
ਹਾਂ, ਲੱਗ ਜਾਣਾ।
ਅੱਜ ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕਵਿਪਮੈਂਟ ਹੈ, ਉਹ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਛੋਟੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਵੱਡੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਕੋਈ ਬਿਲਡਿੰਗ ਕਲੈਪਸ ਹੋ ਜੇ, ਉਹ ਉਸ ਨੂੰ ਪੱਥਰ ਨੂੰ ਜਾਂ ਮਲਬੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ। ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉੱਥੇ ਲਾ ਦਿਓ ਤਾਂ ਥੱਲੇ ਜੇ ਕੋਈ ਥੋੜ੍ਹੀ ਜਿਹੀ ਵੀ ਹਰਕਤ ਹੁੰਦੀ ਹੈ, ਕੋਈ ਇੱਦਾਂ ਇੱਦਾਂ ਟੱਚ ਵੀ ਕਰਦਾ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਘਾ ਬੰਦਾ ਕੋਈ ਜੀਵਤ ਹੈਗਾ ਤੇ ਇੱਥੋਂ ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ। ਇੱਕ ਗੈਸ ਡਿਟੈਕਟਰ ਹੈ, 6-6 ਲਏ ਨੇ, 6 ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਹੈ ਉਹ ਹਵਾ ਦੇ ਵਿੱਚ ਹੈ। ਇੱਕ ਪੋਰਟੇਬਲ ਐਗਜ਼ੌਸਟ ਫੈਨ ਹੈ, ਜੋ ਬੇਸਮੈਂਟ ਵਗੈਰਾ 'ਚ ਧੂੰਆਂ ਆ ਜਾਂਦਾ, ਉਹ ਚਲਾ ਕੇ ਤੁਸੀਂ ਧੂੰਆਂ ਵੀ ਕੱਢ ਸਕਦੇ ਹੋ। ਇੱਕ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ, ਤੁਸੀਂ ਦੇਖੇ ਹੋਣਗੇ ਉਹ ਸਾਰੇ, ਤੁਸੀਂ ਆਪਣੇ ਕੈਮਰੇ 'ਚ, ਜੇ ਨਹੀਂ ਹੈ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ, ਸਾਰੇ ਦੱਸਦੇ ਆ। ਸੋ ਅਸੀਂ 47 ਕਰੋੜ ਰੁਪਏ ਦਾ ਸਮਾਨ ਇਹ ਅੱਗ ਨਾਲ ਰਿਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ ਹੈ, ਤੇ ਇਹਨੂੰ ਪਠਾਨਕੋਟ, ਨੰਗਲ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, Batala, ਇਹ ਹਾਂਜੀ ਰਾਜਾ ਸਾਂਸੀ Border district ਨੂੰ ਹੀ ਦੇ ਰਹੇ ਹਾਂ।
Batala, border district.
ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਘਰ ਡਿੱਗਿਆ ਉੱਥੇ ਫਿਰੋਜ਼ਪੁਰ 'ਚ, ਗੱਡੀ ਨੂੰ ਅੱਗ ਲੱਗ ਗਈ, ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ। ਤੇ ਜੋ ਵੀ ਮਤਲਬ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ ਉਹ ਅਸੀਂ ਪੂਰੀਆਂ ਕਰ ਰਹੇ ਹਾਂ। ਹੁਣੇ ਆਉਂਦੇ ਹੋਈ ਮੇਰੀ ਆਰਮੀ ਨਾਲ ਗੱਲ ਹੋਈ ਹੈ, ਉਹਨਾਂ ਨੇ ਇੱਕ ਬੇਨਤੀ ਕੀਤੀ ਹੈ, ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ ਪਾਰਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ ਪਾਰਟ ਡਿੱਗ ਪਿਆ ਖੇਤਾਂ 'ਚ, ਜਿਵੇਂ ਬਠਿੰਡੇ ਖਬਰ ਆਈ ਸੀ, ਪਠਾਨਕੋਟ ਤੋਂ ਖਬਰ ਆਈ ਸੀ, ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ, ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ, ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜ੍ਹਦੇ ਨੂੰ ਉੱਥੇ ਚਲੇ ਜਾਂਦੇ ਨੇ।
ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਇਹ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਧਮਾਕਾ ਹੋਇਆ ਜਾਂ ਕੁਛ ਹੈ, ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ। ਉੱਥੇ ਆਪ ਜਾ ਕੇ ਰਸ਼ ਨਾ ਕਰੋ, ਕਿਉਂਕਿ ਉਹ ਕੁਝ ਪਾਰਟ ਉਹਦੇ ਜਿੰਦਾ ਵੀ ਹੁੰਦੇ ਨੇ। ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਧੁਖ ਰਿਹਾ ਹੁੰਦਾ, ਭਖ ਰਿਹਾ ਹੁੰਦਾ। ਜੇ ਕੋਈ ਧਮਾਕਾ ਹੋ ਗਿਆ, ਬੰਦੇ ਉੱਥੇ ਇਕੱਠੇ ਹੋਏ, ਬਹੁਤ ਨੁਕਸਾਨ ਹੋ ਸਕਦਾ। ਸੋ ਬੇਨਤੀ ਇਹੀ ਕਰਦੇ ਹਾਂ ਕਿ ਬਿਲਕੁਲ ਘਬਰਾਉਣਾ ਨਹੀਂ, ਅਫਵਾਹਾਂ 'ਚ ਨਹੀਂ ਆਉਣਾ। ਮਿਲਟਰੀ ਵੱਲੋਂ ਸਾਨੂੰ ਹਰ 2-2 ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ। ਕੁਛ ਚਾਹੀਦਾ ਹੁੰਦਾ ਮਿਲਟਰੀ ਨੂੰ, ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਠਹਿਰਨ ਵਾਸਤੇ ਜਾਂ ਕੁਛ ਐਂਬੂਲੈਂਸਿਸ ਚਾਹੀਦੀਆਂ ਨੇ ਕੁਝ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ। ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜਿਹੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਜਾਂ ਮਿਜ਼ਾਈਲ ਦਾ ਪਾਰਟ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ। ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ। ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਿਲਾ ਬੰਦ ਹੋਣਾ ਚਾਹੀਦਾ। ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ 'ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ, ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ। ਉਹ ਤੋਂ ਦੂਰ ਰਹੋ, ਕਿਉਂਕਿ ਉਹ ਹੋ ਸਕਦਾ ਉਹਦੇ 'ਚ ਹਜੇ ਉਹ ਜਿੰਦਾ ਹੋਵੇ, ਹਜੇ ਉਹਦੇ 'ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਇਆ ਹੋਵੇ।
ਸੀਐਮ ਸਾਹਿਬ, ਕੋਈ ਇਦਾਂ ਦੀ
ਸੀਐਮ ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਬਿਆਨ ਆਇਆ ਸੀ, ਤਣਾਅ ਖਤਮ ਕਰਨ ਨੂੰ ਤਿਆਰ ਆ। ਤੁਹਾਨੂੰ ਲੱਗਦਾ ਹੈ ਕਿ ਹਾਲਾਤ ਜਿਹੜੇ ਹਨ ਉਹ ਹੋ ਸਕਦੇ ਨੇ ਹੋਰ ਵੱਧ?
ਦੇਖੋ, ਜਿਸ ਤਰ੍ਹਾਂ ਉਹ ਕਰ ਰਹੇ ਨੇ, ਫਾਇਰਿੰਗ ਵੀ ਕਰ ਰਹੇ ਆ। ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗ ਗਏ, ਸਿਰਸੇ ਜਿਹੜੀ ਡਿੱਗੀ ਹੈ। ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ, ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ। ਹੁਣ ਤਾਂ ਦਿਨੇ ਵੀ ਹੋ ਗਿਆ, 11:15 ਵਜੇ ਪਠਾਨਕੋਟ ਦੀ ਖਬਰ ਹੈ ਏਅਰਫੋਰਸ ਸਟੇਸ਼ਨ ਦੀ। ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ, ਦੂਜੇ ਪਾਸੇ ਕਹਿੰਦੇ ਅਸੀਂ ਤਣਾਅ ਖਤਮ ਕਰਨ ਨੂੰ ਤਿਆਰ ਹਾਂ। ਤੇ ਪਾਕਿਸਤਾਨ ਦਾ ਦੋਹਰਾ ਚਿਹਰਾ ਜਿਹੜਾ ਇਹ ਨਹੀਂ ਚੱਲੂਗਾ। ਔਰ ਅੱਜ 4 ਵਜੇ ਸਰਬ ਧਰਮ ਮੀਟਿੰਗ ਰਾਜ ਭਵਨ ਚ ਗਵਰਨਰ ਸਾਹਿਬ ਔਰ ਅਸੀਂ ਉਹਨੂੰ ਜਿਹੜਾ ਬੁਲਾਇਆ, ਔਰ 5 ਵਜੇ ਆਲ ਪਾਰਟੀ ਮੀਟਿੰਗ, ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ, ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮੁਫਾਦਾਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ, ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਹਾਂ, ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ। ਸੋ 4 ਵਜੇ ਸਰਬ ਧਰਮ ਮੀਟਿੰਗ ਹੈ ਰਾਜ ਭਵਨ 'ਚ, 5 ਵਜੇ ਸਰਬ ਪਾਰਟੀ ਮੀਟਿੰਗ ਹੈ ਜੀ, ਪੋਲੀਟੀਕਲ ਪਾਰਟੀ।
ਸੀਐਮ ਸਾਹਿਬ, ਇਸ ਵੇਲੇ ਜ਼ਿਆਦਾ ਫਾਇਦਾ ਜਿਹੜਾ ਨੁਕਸਾਨ ਹੈ ਉਹ ਦੋ ਸੂਬਿਆਂ ਨੂੰ ਜ਼ਿਆਦਾ ਹੋ ਰਿਹਾ, ਇੱਕ ਜੰਮੂ ਕਸ਼ਮੀਰ ਨੂੰ ਜ਼ਿਆਦਾ ਹੋ ਰਿਹਾ ਔਰ ਦੂਜਾ ਨੁਕਸਾਨ Punjab ਨੂੰ ਹੋ ਰਿਹਾ। ਉਸ ਤੋਂ ਕਿਸ ਤਰੀਕੇ ਨਾਲ ਉਭਰਨ ਦੇ ਲਈ ਜਾਂ ਫਿਰ ਕਹਿ ਲਈਏ ਕਿ ਉਸ ਤੋਂ ਕਿਸ ਤਰੀਕੇ ਨਾਲ ਬਾਹਰ ਆਉਣ ਦੇ ਲਈ ਕੁਝ ਪਲਾਨਸ ਕੀਤੇ ਗਏ ਨੇ ਹਾਲੇ ਤੱਕ, ਕਿਉਂਕਿ ਹਾਲੇ ਤਾਂ ਲੜਾਈ ਖਤਮ ਨਹੀਂ ਹੋਈ?
ਦੇਖੋ, Punjab ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਊਂਡ ਬਾਰਡਰ ਹੈ।
ਜੀ।
ਰਾਜਸਥਾਨ 'ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ, ਇੱਧਰ ਪਹਾੜ ਨੇ, ਇਹੀ ਇੱਕ ਬਾਰਡਰ ਹੈ ਜਿਹਦੇ 'ਚ ਆਈ ਕੰਟੈਕਟ ਹੋ ਜਾਂਦਾ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਅੱਖਾਂ ਰਾਹੀਂ, ਨੰਗੀ ਅੱਖ ਰਾਹੀਂ ਦਿਖਦੇ ਨੇ, ਦੂਰਬੀਨ ਰਾਹੀਂ ਜਾਂ ਵੀ ਜਾਣ ਦੀ ਲੋੜ ਨਹੀਂ। ਸੋ ਇਸ ਕਰਕੇ ਸਾਨੂੰ ਉਮੀਦ ਸੀ, ਅਸੀਂ ਪਹਿਲਾਂ ਤਿਆਰ ਸੀ ਕਿ ਉਹ ਕਰਨਗੇ ਤਾਂ ਇੱਧਰਲੇ ਪਾਸੇ ਆਉਣਗੇ। ਤਾਂ Punjab ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜੀ ਹੈ, Punjab ਹੁਣ ਵੀ ਫਰੰਟ ਤੇ ਲੀਡ ਕਰੂਗਾ। ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇਨਸੀਡੈਂਟ 'ਚ, ਉਹ ਡੀਐਮਸੀ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ। ਕੱਲ੍ਹ ਨੂੰ ਮੈਂ ਮਤਲਬ ਤੁਹਾਨੂੰ ਦੱਸ ਨਹੀਂ ਸਕਦਾ, ਮਤਲਬ ਕਿਉਂਕਿ ਥੋੜ੍ਹਾ ਲੋਕੇਸ਼ਨ ਰੱਖਣਾ ਪੈਂਦਾ ਟੌਪ ਸੀਕ੍ਰੇਟ। ਕੱਲ੍ਹ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਜਿੱਥੇ ਮਿਜ਼ਾਈਲਾਂ ਡਿੱਗੀਆਂ ਜਾਂ ਖੇਤਾਂ 'ਚ ਮੈਂ ਲੋਕਾਂ ਨੂੰ ਮਿਲ ਕੇ ਆਊਂਗਾ। ਪੈਨਿਕ ਨਾ ਹੋਣ, ਕੋਈ ਸਟੋਰੇਜ ਕਰਨ ਦੀ ਲੋੜ ਨਹੀਂ, ਕੋਈ ਗੈਸ ਸਿਲੰਡਰ ਭਰਾ ਲਓ, ਗੱਡੀਆਂ ਦੇ ਟੈਂਕੀਆਂ ਭਰਾ ਲਓ ਵਾਲੀ ਇੱਕ ਇੱਦਾਂ ਦੀ ਸਿਚੁਏਸ਼ਨ ਹੈ ਨਹੀਂ। ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ, ਤੇਲ ਵੀ ਹੈਗਾ, ਗੈਸ ਵੀ ਹੈਗੀ ਆ, ਜ਼ਰੂਰੀ ਵਸਤਾਂ ਸਭ ਕੁਝ ਹੈ। ਕੋਈ ਐਂ ਨਹੀਂ ਕਰਨ ਦੀ ਲੋੜ ਕਿ ਖਰੀਦ ਕੇ ਰੱਖ ਲਓ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਂ ਕੋਈ ਸਟੋਰੇਜ ਸ਼ੁਰੂ ਹੋ ਜੇ। ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਦੀ ਵੀ ਡਿਊਟੀ ਲਾਤੀ, ਸਾਡੇ ਮਿਨਿਸਟਰਾਂ ਦੀ ਵੀ ਡਿਊਟੀ ਲਗਾਤੀ। ਦੋ ਦੋ ਮਿਨਿਸਟਰ ਹਰ ਜ਼ਿਲ੍ਹੇ 'ਚ ਬਾਰਡਰ ਦੇ 'ਚ ਇਹੀ ਮੋਨੀਟਰ ਕਰਨਗੇ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼ ਨਾ ਕਰੇ।
ਸੋਸ਼ਲ ਮੀਡੀਆ ਤੇ ਜਿਹੜਾ ਅਫਵਾਹਾਂ ਯਾਨੀ ਰਿਊਮਰ ਜਿਹੜੀ ਹੈਗੀ ਹੈ, ਉਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸ਼ਰਾਰਤੀ ਐਲੀਮੈਂਟਸ ਨੇ, ਉਹਨਾਂ ਨੂੰ ਕੀ?
ਨਹੀਂ, ਦੂਜੇ ਮੀਡੀਆ ਵੀ ਵਿੱਚ ਹੀ ਹੈ, ਮੇਨ ਸਟ੍ਰੀਮ ਮੀਡੀਆ ਵੀ ਵਿੱਚ ਹੀ ਹੈ। ਜੇ ਓਨੇ ਬੰਬ ਹੋਣੇ ਨਹੀਂ ਆਪਣੇ ਕੋਲੇ, ਨਾ ਉਹਨਾਂ ਕੋਲੇ ਓਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ, ਹਰ ਗੱਲ ਟੀਆਰਪੀ, घुस गई है भारत की सेना पाकिस्तान में, रावलपिंडी में लहराएगा झंडा, ਮਤਲਬ ਥੋੜ੍ਹਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰੋ ਕਿ ਇਸ ਮੌਕਾ ਸਾਥ ਦਿਓ, ਘਬਰਾਉਣ ਦੀ ਲੋੜ ਨਹੀਂ। ਉਹ ਤੁਹਾਡੀਆਂ ਖਬਰਾਂ ਸੁਣ ਕੇ ਤੁਰ ਪੈਂਦੇ ਆ ਉਧਰ ਨੂੰ ਵੀ ਜਾਂ ਤੇਲ ਭਰਾ ਲਈਏ ਤਾਂ ਕੰਮ ਖਰਾਬ ਹੋ ਗਿਆ। ਸੋ ਸੋਸ਼ਲ ਮੀਡੀਆ ਇਕੱਲਾ ਨਹੀਂ, ਸੋਸ਼ਲ ਮੀਡੀਆ ਤਾਂ ਤੁਸੀਂ ਤਾਂ ਯਕੀਨ, ਜਿਹੜਾ ਮੇਨ ਸਟ੍ਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ, ਕੋਲ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਔਨ ਕਰਦੇ ਨੇ, ਉਧਰੋਂ ਇਨਫੋਰਮੇਸ਼ਨ ਦੀ ਬਜਾਏ ਮਤਲਬ ਵੀ ਜੰਗ ਲੱਗੀ ਪਈ ਆ, ਹੋ ਗਿਆ ਹੋ ਗਿਆ, ਉਹ ਬੰਦ ਹੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ। ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਕਿ ਆਹ ਜਿਹੜੀ ਮੀਡੀਆ 'ਚ ਗੱਲ ਚੱਲੀ ਹੈ ਝੂਠ ਹੈ, ਆਹ ਸੱਚ ਹੈ। ਸੋ ਇਸ ਤਰ੍ਹਾਂ ਨਾ ਕਰੋ।
ਰਿਹਾਇਸ਼ੀ ਇਲਾਕੇ ਜਿਹੜੇ ਟਾਰਗੇਟ ਹੋ ਰਹੇ ਨੇ ਲਗਾਤਾਰ, ਉਸ ਲਈ ਕੋਈ ਐਡਵਾਈਜ਼ਰੀ ਆਈ ਹੈ ਨਵੀਂ?
बढ़ चुकी है, लगातार अटैक्स हो रहे हैं। इमरजेंसी के अगर हम कहें, पठानकोट के जितने भी बॉर्डर एरिया है, इंटेंसिटी बिल्कुल बढ़ चुकी है। कल रात को भी अटैक हुए थे, आज सुबह भी अटैक हुए। तो लोगों से।
ਇਸ ਦੇ ਨਾਲ ਹੀ ਮੰਤਰੀ ਲਗਾਤਾਰ ਬਾਰਡਰ ਏਰੀਆ ਦੇ ਵਿੱਚ ਤੈਨਾਤ ਹੈ। ਜਿਹੜਾ ਸਰ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀਐਮ ਸਾਹਿਬ, ਜਿਹੜਾ ਰਿਹਾਇਸ਼ੀ ਇਲਾਕਾ।
ਮੈਂ ਤਿੰਨਾਂ ਦੇ ਸਵਾਲਾਂ ਜਵਾਬ ਦੇ ਦੂੰਗਾ, ਤਿੰਨਾਂ ਦੇ ਸਵਾਲਾਂ ਜਵਾਬ। ਦੇਖੋ, ਇਹਨਾਂ ਦਾ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚ ਰਾਤ ਵੀ ਹੋਇਆ, ਵੱਧਿਆ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ। ਸੋ ਇਹ ਪਹਿਲਾ ਸਵਾਲ ਵੀ।
ਇਹੀ ਹੋਇਆ ਸੀ ਕਿ ਇੱਕ ਪਾਸੇ ਤਾਂ ਕਹਿੰਦੇ ਤਣਾਅ ਘੱਟ ਕਰੋ, ਦੂਜੇ ਪਾਸੇ ਕਹਿੰਦੇ ਗਿਣਤੀ ਵਧਾ ਦਿਓ ਡਰੋਨ ਇੱਧਰ ਨੂੰ ਜਾਂ ਮਿਜ਼ਾਈਲਾਂ ਇੱਧਰ ਨੂੰ ਛੱਡਣ ਦੀ। ਦੂਜੀ ਰਿਹਾਇਸ਼ੀ ਇਲਾਕਿਆਂ ਤੇ, ਇਹ ਬਹੁਤ ਮੰਦਭਾਗੀ ਗੱਲ ਹੈ। ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖਿਆਲੇ ਨੇ ਵੱਡੇ ਵੱਡੇ, ਲਸ਼ਕਰ ਤੋਇਬਾ ਦੇ ਜਾਂ ਹਿਜ਼ਬੁਲ ਦੇ, ਜੈਸ਼ੇ ਮੁਹੰਮਦ, ਉਹਨਾਂ ਨੂੰ ਟਾਰਗੇਟ ਕੀਤਾ ਹੈ। ਆਪਾਂ ਕੋਈ ਰਿਹਾਇਸ਼ੀ ਇਲਾਕੇ 'ਚ ਉਹਨਾਂ ਦੇ ਨਹੀਂ ਕੀਤਾ ਟਾਰਗੇਟ, ਉਹ ਕਰਦੇ ਹੀ ਰਿਹਾਇਸ਼ੀ ਇਲਾਕੇ ਨੇ, ਠੀਕ ਹੈ ਨਾ? ਸੋ ਇਸ ਕਰਕੇ ਮਤਲਬ ਇਹ ਬਹੁਤ ਕਾਇਰਤਾਪੂਰਨ ਗੱਲ ਹੈ ਕਿ ਤੁਸੀਂ ਆਮ ਲੋਕਾਂ ਨੂੰ ਰਾਤ ਨੂੰ ਸੁੱਤੇ ਪਿਆਂ ਦੇ ਘਰਾਂ ਵੱਲ ਨੂੰ ਜਿਹੜਾ ਉਹ ਕੰਪਿਊਟਰ 'ਚ ਫੀਡ ਕਰਕੇ ਤੁਸੀਂ ਉੱਥੇ ਭੇਜਦੇ ਹੋ ਵੀ ਲੋਕ ਮਰਨ, ਪੈਨਿਕ ਹੋਵੇ। ਸੋ ਇਸ ਤਰ੍ਹਾਂ ਦੀ ਜਿਹੜੀ ਹੈ ਸਿਚੁਏਸ਼ਨ ਦੇ ਨਾਲ ਵੀ ਨਜਿੱਠਣ ਨੂੰ ਤਿਆਰ ਹਾਂ। ਉਹਨੂੰ ਕਿਤੇ ਰਸਤੇ 'ਚ ਹੀ ਕਿਸੇ ਆਬਾਦੀ ਤੋਂ ਪਹਿਲਾਂ ਉਹਨੂੰ ਡਰੋਨ ਨੂੰ ਜਿਹੜਾ ਸੁੱਟ ਲਿਆ ਜਾਵੇ ਜਾਂ ਮਿਜ਼ਾਈਲਾਂ ਨੂੰ ਜਿਹੜਾ ਉਹ ਰਸਤੇ 'ਚ ਹੀ ਖੇਤਾਂ 'ਚ ਰੋਕ ਲਿਆ ਜਾਵੇ, ਤਾਂ ਕਿ ਰਿਹਾਇਸ਼ੀ ਇਲਾਕੇ 'ਚ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੈਜੁਅਲਟੀ ਦੀ ਖਬਰ ਹੈ ਨਹੀਂ। ਸਿਰਫ ਫਿਰੋਜ਼ਪੁਰ ਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਪਤਾ।
ਕੋਈ ਨਵੀਂ ਐਡਵਾਈਜ਼ਰੀ ਆਈ ਹੈ? ਕਿਉਂਕਿ ਕੱਲ ਫਿਰੋਜ਼ਪੁਰ ਦੇ ਜਿਹੜੇ ਪੀੜਿਤ ਨੇ।
ਸੀਐਮ ਸਾਹਿਬ, ਕੋਈ ਬੜੇ ਸਾਰੇ ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਬੱਚੇ ਜਿਹੜੇ ਹਨ ਬਾਹਰੋਂ ਪੜ੍ਹਦੇ ਨੇ, ਉਹਨਾਂ ਵਾਸਤੇ ਵੀ ਕੋਈ ਐਡਵਾਈਜ਼ਰੀ ਸਰਕਾਰ ਵੱਲੋਂ ਹੈ?
ਹਾਂ, ਕੀਤੀ ਗਈ ਹੈ। ਕਈ ਯੂਨੀਵਰਸਿਟੀ ਦੇ ਜਾਂ ਕਾਲਜ 'ਚ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ, ਤਾਂ ਉਹਨਾਂ ਨੂੰ ਜ਼ਬਰਦਸਤੀ ਕਿਹਾ ਜਾ ਰਿਹਾ ਤੁਸੀਂ ਚਲੇ ਜਾਓ ਇੱਥੋਂ। ਅਸੀਂ ਇਹ ਐਡਵਾਈਜ਼ਰੀ ਕੀਤੀ ਹੈ, ਕਿਸੇ ਬੱਚੇ ਨੂੰ ਜਾਣ ਤੇ ਮਜਬੂਰ ਨਾ ਕਰੋ, ਠੀਕ ਹੈ ਨਾ? ਉਹਨਾਂ ਦੀ ਸੇਫਟੀ ਉਹ ਸਪੈਸੀਫਿਕ ਯੂਨੀਵਰਸਿਟੀ, ਪ੍ਰਾਈਵੇਟ ਯੂਨੀਵਰਸਿਟੀ ਹੈ ਚਾਹੇ ਪ੍ਰਾਈਵੇਟ ਕਾਲਜ ਹੈ, ਉਹਨਾਂ ਦੀ ਹੋਊਗੀ। ਔਰ ਕੁਛ ਜਿਹੜੀ ਜਿਵੇਂ ਸੰਸਥਾ ਮੈਡੀਕਲ ਕਾਲਜ ਅੰਮ੍ਰਿਤਸਰ ਦੀ, ਉਹ ਕਹਿੰਦੇ 14 ਤਰੀਕ ਨੂੰ ਅਸੀਂ ਪੇਪਰ ਲੈਣੇ ਆ। ਇਸ ਮਾਹੌਲ 'ਚ ਕਿਵੇਂ ਪੇਪਰ ਹੋ ਜਾਣਗੇ ਜੀ? ਸੋ ਅਸੀਂ ਸਾਰਿਆਂ ਨੂੰ ਇਹ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਕੋਈ ਐਗਜ਼ਾਮ ਜਿਹੜਾ ਕੰਪੀਟੀਸ਼ਨ ਦਾ, ਉਹਨੂੰ ਫਿਲਹਾਲ ਡਿਲੇ ਕਰੋ, ਬਾਅਦ 'ਚ ਕਰ ਲਿਓ। ਤਾਂ ਪਰ ਇਹ ਨਹੀਂ ਹੈਗਾ ਕਿ ਤੁਸੀਂ ਮਜਬੂਰ ਕਰੋ ਕਿ ਪੇਪਰ ਲੈਣੇ ਆ ਅਸੀਂ। ਕਿਸੇ ਵੀ ਸੰਸਥਾ ਦੇ ਵਿੱਚ ਕੋਈ ਇਸ ਤਰ੍ਹਾਂ ਹੁੰਦਾ, ਸਾਡੇ ਕੋਲ ਰਿਪੋਰਟ ਆਉਂਦੀ, ਅਸੀਂ ਨਾਲ ਦੀ ਨਾਲ ਐਕਸ਼ਨ।
ਸੀਐਮ ਸਾਹਿਬ, ਇੱਕ ਐਂਟੀ ਡਰੋਨ ਸਿਸਟਮ ਨੂੰ ਲੈ ਕੇ ਬਜਟ ਕੱਲ ਕੈਬਨਿਟ 'ਚ ਪਾਸ ਹੋ ਗਿਆ, ਕੀ ਉਸ ਨੂੰ ਲੈ ਕੇ ਕੋਈ ਟਾਈਮ ਬਾਉਂਡ ਸਿਚੁਏਸ਼ਨ, ਟਾਈਮ ਬਾਉਂਡ ਕੀਤਾ ਗਿਆ? ਕਿਉਂਕਿ ਇਸ ਵੇਲੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ
ਉਹ ਤਾਂ ਐਜ਼ ਅਰਲੀ ਐਜ਼ ਪੋਸੀਬਲ, ਦੇਖੋ, ਐਜ਼ ਅਰਲੀ ਐਜ਼ ਪੋਸੀਬਲ ਅਸੀਂ ਉਹ 9 ਜਿਹੜੇ ਨੇ ਉਹ ਬਾਕੀ 15 ਉਹਨਾਂ ਕੋਲ ਪਹਿਲੇ ਹੀ ਨੇ, ਬਾਕੀਆਂ ਦਾ ਵੀ ਆਉਣ ਵਾਲੇ ਵੀ ਹੋਰ, ਮਤਲਬ ਸਾਨੂੰ 54 ਚਾਹੀਦੇ ਆ।
ਜੀ।
10 ਕਿਲੋਮੀਟਰ ਇੱਕ ਐਂਟੀ ਡਰੋਨ 10 ਕਿਲੋਮੀਟਰ ਨੂੰ ਕਵਰ ਕਰਦਾ, 532 ਕਿਲੋਮੀਟਰ ਹੈ ਉਹ 10, ਸਾਨੂੰ 54 ਚਾਹੀਦੇ ਆ।
ਬਿਲਕੁਲ,
ਬੜੀ ਜਲਦੀ 54 ਤੱਕ ਪਹੁੰਚ ਜਾਂਗੇ। ਇਹਨਾਂ ਦੀ ਲਾਂਚਿੰਗ ਕਰਕੇ, ਇਹਨਾਂ ਨੂੰ ਪਾਇਲਟ ਕਰਕੇ ਅਸੀਂ ਦੇਖ ਲਾਂਗੇ।
ਸੈਕੰਡ ਲਾਈਨ ਆਫ ਡਿਫੈਂਸ ਦੀ ਇਸ ਵੇਲੇ ਕਿਤੇ ਨਾ ਕਿਤੇ ਉਹ ਲੋੜ ਜਿਹੜੀ ਉਹ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ ਜਦੋਂ ਰਿਹਾਇਸ਼ੀ ਇਲਾਕਿਆਂ ਤੇ।
ਅਸੀਂ ਨਾਲ ਆ ਉਹਨਾਂ ਦੇ, ਅਸੀਂ ਨਾਲ ਫੌਜ ਦੇ ਨਾਲ ਆ।
ਜੀ।
ਔਰ ਜੋ ਵੀ ਕੁਝ ਉਹਨਾਂ ਨੂੰ ਚਾਹੀਦਾ, ਕੋਈ ਐਂਬੂਲੈਂਸ ਚਾਹੀਦੀ ਹੈ, ਕੋਈ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਕੈਂਪ ਲਾਉਣ ਵਾਸਤੇ ਸਕੂਲ ਕਾਲਜ ਦੀ ਬਿਲਡਿੰਗ ਚਾਹੀਦੀ ਹੈ, ਅਸੀਂ ਨਾਲ ਦੀ ਨਾਲ ਪ੍ਰੋਵਾਈਡ ਕਰਵਾ ਦਿੰਦੇ।
ਸੀਐਮ ਸਾਹਿਬ, ਜਿਹੜੇ ਮਹਿਕਮੇ ਤੁਸੀਂ ਆਏ ਹੋ, ਲਗਾਤਾਰ ਬਹੁਤ ਸਾਰੀਆਂ ਕੋਸ਼ਿਸ਼ਾਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ, ਪਰ ਇੱਧਰ ਬਹੁਤ ਸਾਰੇ ਮੁਲਾਜ਼ਮ ਨੇ ਜਿਹੜੇ ਉਹ ਕੱਚੇ ਨੇ, ਉਹਨਾਂ ਦੇ ਬੀਮੇ ਤੱਕ ਵੀ ਨਹੀਂ ਹੈਗੇ। ਉਹਨਾਂ ਲਈ ਕੁਛ ਕਰ ਰਹੇ ਹੋ ਜੀ ਤਾਂ ਕਿ ਉਹ ਇਸ ਮੌਕੇ ਤੇ?
ਦੇਖੋ, ਵਾਰ ਵਿਕਟਮ ਜਿਹੜੇ ਨੇ, ਹਜੇ ਤੱਕ ਤਾਂ ਕੋਈ ਬੈਟਲ ਕੈਜੁਅਲਟੀ ਹੋਈ ਨਹੀਂ, ਪਰ ਰੱਬ ਨਾ ਕਰੇ ਕੁਛ ਇਸ ਤਰ੍ਹਾਂ ਹੁੰਦਾ, ਅਸੀਂ ਨਾਲ ਖੜਾਂਗੇ। Not only ਮੁਲਾਜ਼ਮ, ਕੋਈ ਆਮ ਜਿਹੜਾ ਸਿਵਲੀਅਨ ਵੀ ਹੈ, ਉਹਦਾ ਵੀ ਸਾਰਾ ਖਰਚਾ ਵੀ ਇਲਾਜ ਦਾ ਵੀ ਅਸੀਂ ਉਹ 'ਚ ਫਰਿਸ਼ਤੇ 'ਚ ਕੱਲ੍ਹ ਉਹਨੂੰ ਐਡ ਕਰ ਲਿਆ, ਠੀਕ ਹੈ ਨਾ? ਕੋਈ ਕੱਲ੍ਹ ਨੂੰ ਕੋਈ ਕਿਸੇ ਦਾ ਘਰ ਢਹਿੰਦਾ ਜਾਂ ਕੋਈ ਹੋਰ ਉਹਦੇ ਜਾਂ ਮਾਲ ਦਾ ਕੋਈ ਨੁਕਸਾਨ ਹੁੰਦਾ, ਕੋਈ ਪ੍ਰਾਪਰਟੀ ਦਾ, ਉਹ ਅਸੀਂ ਪ੍ਰੋਵਾਈਡ।
ਆਲ ਪਾਰਟੀ ਮੀਟਿੰਗ ਸਰਕਾਰ ਵੱਲੋਂ ਬੁਲਾਈ
ਦੋਨਾਂ ਵੱਲੋਂ ਹੀ, ਸੀਐਮ ਤੇ ਗਵਰਨਰ ਵੱਲੋਂ ਸਾਂਝੇ ਤੌਰ ਤੇ। ਅੱਜ ਕਈ ਸੂਬਿਆਂ 'ਚ ਬੁਲਾਈ ਜਾ ਰਹੀ ਹੈ ਤੇ ਉਹਦਾ ਹੀ ਹਿੱਸਾ ਇਹ ਹੈ ਕਿ Punjab ਕਿਉਂਕਿ ਬਹੁਤ ਹੀ ਫਰੰਟ ਤੇ ਲੜ ਰਿਹਾ ਤੇ Punjab ਲਈ ਬਹੁਤ ਜ਼ਰੂਰੀ ਹੈ।
ਸੀਐਮ ਸਾਹਿਬ, ਤੁਸੀਂ ਕਿੰਨੇ ਵਜੇ ਕਰ ਰਹੇ ਹੋ ਆਲ ਪਾਰਟੀ ਮੀਟਿੰਗ, ਕਿੰਨੇ ਵਜੇ ਦਾ ਟਾਈਮ?
ਜੀ ਸਰ।
5 ਵਜੇ ਜੀ ਰਾਜ ਭਵਨ 'ਚ। ਹਾਂ, 4 ਵਜੇ ਸਰਬ ਧਰਮ, ਸਾਰੇ ਧਰਮਾਂ ਦੇ ਜਿਹੜੇ ਧਰਮ ਗੁਰੂ ਨੇ ਜਾਂ ਜਿਹੜੇ ਉਹਨਾਂ ਦੇ ਮੋਹਤਬਰ ਸ਼ਖਸੀਅਤਾਂ, ਧਾਰਮਿਕ ਸ਼ਖਸੀਅਤਾਂ ਨੇ, ਗਿਆਨੀ ਗੁਣੀ ਲੋਕ ਨੇ, ਉਹਨਾਂ ਨਾਲ 4 ਵਜੇ ਉਸੇ ਜਗ੍ਹਾ ਤੇ ਰਾਜ ਭਵਨ, ਤੇ 5 ਵਜੇ ਆਲ ਪਾਰਟੀ ਮੀਟਿੰਗ।
ਠੀਕ ਹੈ।
ਓਕੇ ਜੀ, ਧੰਨਵਾਦ।